ਅਮਰੀਕਾ 'ਚ ਪੰਜਾਬੀ ਮੁੰਡੇ ਦਾ ਉਸਦੇ ਹੀ ਦੋਸਤ ਨੇ ਹੀ ਗੋਲੀ ਮਾਰ ਕੇ ਕਰਤਾ ਕਤਲ। 6 ਮਹੀਨੇ ਪਹਿਲਾਂ ਹੀ ਨੌਜਵਾਨ ਡੋਂਕੀ ਲਗਾ ਕੇ ਗਿਆ ਸੀ ਅਮਰੀਕਾ। ਖਬਰ ਨਵਾਂ ਸ਼ਹਿਰ ਦੀ ਹੈ, ਜਿੱਥੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਇੱਕ ਨੌਜਵਾਨ ਜੋ ਕਿ ਕੁਝ ਮਹੀਨੇ ਪਹਿਲਾਂ ਹੀ ਕਰਜ਼ਾ ਚੁੱਕ ਕੇ ਅਮਰੀਕਾ ਗਿਆ ਸੀ, ਤਾਂ ਬੀਤੇ ਦਿਨ ਹੀ ਜਦੋਂ ਉਹ ਆਪਣੇ ਦੋਸਤਾਂ ਦੇ ਕੋਲ ਬੈਠਣ ਜਾਂਦਾ ਹੈ ਤਾਂ ਖਾਧੀ ਪੀਤੀ 'ਚ ਉਸਦੇ ਦੋਸਤ ਨਾਲ ਹੀ ਉਸਦੀ ਲੜਾਈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਉਸਦੇ ਦੋਸਤ ਨੇ ਉਸ ਨੂੰ ਗੋਲੀ ਮਾਰ ਦਿੱਤੀ।
ਉਹਦੀ ਹਰਪ੍ਰੀਤ, ਹਰਪ੍ਰੀਤ ਦਾ ਨਾਂ ਆ।
ਅੱਛਾ।
26 ਕੁ ਸਾਲ ਦੀ ਉਮਰ।
ਪੜ੍ਹਿਆ ਲਿਖਿਆ ਸੀ ਕੁਛ? ਪੜ੍ਹਿਆ ਸੀਗਾ?
12 ਪੜ੍ਹਿਆ ਸੀ।
12 ਪੜ੍ਹਿਆ ਸੀਗਾ।
ਹਾਂਜੀ।
ਕਿੰਨੇ ਬੱਚੇ ਉੱਦਾਂ, ਕਿੰਨੇ ਬੱਚੇ ਤੁਹਾਡੇ?
ਦੋ ਗੁੱਡੀਆਂ, ਦੋ ਕਾਕੇ ਸੀ।
ਇਹ ਛੋਟਾ ਸੀ, ਬੜਾ ਸੀ?
ਇਹ ਬੜਾ ਸੀਗਾ ਜੀ, ਗੁੱਡੀਆਂ ਤੋਂ ਛੋਟਾ, ਗੁੱਡੀਆਂ ਤੋਂ ਛੋਟਾ ਸੀ।
ਅੱਛਾ, ਕਿਹੜੇ ਕੰਟਰੀ, ਕਿਹੜੇ ਦੇਸ਼ ਗਿਆ ਸੀ?
ਅਮਰੀਕਾ ਜੀ।
ਅੱਛਾ, ਕਿੱਦਾਂ ਗਿਆ ਸੀ? ਏਜੰਟ ਥਰੂ ਗਿਆ ਸੀ, ਉੱਦਾਂ ਗਿਆ ਸੀ?
ਏਜੰਟਾਂ ਰਾਹੀਂ ਗਿਆ ਜੀ।
ਏਜੰਟ ਰਾਹੀਂ ਗਿਆ।
ਹਾਂਜੀ।
ਉਹ ਸਰ, ਇਹ ਬੁੱਧ ਰਾਮ ਦਾ ਮੁੰਡਾ ਸੀ, ਹਰਪ੍ਰੀਤ ਦਾ ਨਾਂ ਸੀਗਾ, ਤੱਤੂ ਕਹਿੰਦੇ ਸੀ ਵੈਸੇ ਨੂੰ। ਤੇ ਇੱਥੇ ਵਧੀਆ ਵਧੀਆ ਸੀ ਰਿਕਾਰਡ ਇਹਦਾ, ਇਦਾਂ ਦੀ ਕੋਈ ਗੱਲ ਨਹੀਂ ਸੀ ਵੀ ਲੜਾਈ ਝਗੜੇ ਵਾਲਾ ਹੈ ਨਹੀਂ ਸੀਗਾ ਮੁੰਡਾ, ਵਧੀਆ ਸੀਗਾ ਇਹ। ਗਰੁੱਪ ਇਹਨਾਂ ਦਾ ਵਧੀਆ ਸੀਗਾ ਸਾਰੇ ਹੀ। ਖੇਲਣ ਖੁੱਲਣ ਨੂੰ ਵੀ ਸਾਰੇ ਠੀਕ ਸੀਗੇ। ਇਹ ਜਦੋਂ ਮੱਟੂ ਦਾ ਕੇਸ ਹੋਇਆ ਨਾ, ਉਹਦੇ ਕੇਸ ਦੇ ਵਿੱਚ ਹੀ ਇਹ ਥੋੜ੍ਹਾ ਜਿਹਾ ਉਹਨਾਂ ਮੱਟੂ ਦੇ ਘਰ ਚਲੇ ਗਿਆ ਸੀਗਾ। ਉਦੋਂ ਗੱਲ ਹੋਈ ਤੇ ਉਹ ਫਿਰ ਕਿਸੇ ਦੇ ਘਰ ਰਹਿੰਦਾ ਸੀਗਾ।
ਅੱਛਾ।
ਉਹਨੇ ਦੇਖਿਆ ਵੀ ਗਰੀਬ ਆਦਮੀ, ਇਹ ਗਰੀਬ ਆਦਮੀ ਰਗੜਿਆ ਜਾਊਗਾ। ਉਹਨੇ ਪੈਸੇ ਪੂਸੇ ਲਾ ਕੇ ਅਮਰੀਕਾ ਮੰਗਾ ਲਿਆ।
ਅੱਛਾ।
ਉਹ 2 ਨੰਬਰ 'ਚ ਗਿਆ ਜੀ, 2 ਨੰਬਰ 'ਚ ਗਿਆ ਸੀਗਾ। ਤੇ 2 'ਚ ਗਿਆ ਸੀਗਾ ਤੇ ਫਿਰ ਉਹ 9 ਕੁ ਮਹੀਨੇ ਹੋ ਗਏ ਉਹਨੂੰ ਗਏ ਨੂੰ। ਉੱਥੇ ਗਿਆ ਮਿਲਣ ਆਪਣੇ ਦੋਸਤ ਨੂੰ।
ਅੱਛਾ।
ਦੋਸਤਾਂ ਦੇ ਗਿਆ ਸੀਗਾ। ਉੱਥੇ ਰਾਤ ਨੂੰ ਖਾਧੀ ਪੀਤੀ ਹੋ ਕੋਈ ਗੱਲਬਾਤ ਹੋਈ ਹੋਊਗੀ ਇਹਨਾਂ ਦੀ ਆਪਸ ਵਿੱਚ ਹੀ ਮੁੰਡਿਆਂ ਦੀ। ਤੇ ਉਹਨਾਂ ਦਾ ਦੋ ਮੁੰਡਿਆਂ ਦੇ ਵਿੱਚ ਪੈ ਕੇ ਰਾਜੀਨਾਮਾ ਕਰਾ ਦਿੱਤਾ, ਸੈੱਟ ਹੋ ਗਏ, ਕੋਈ ਗੱਲ ਨਹੀਂ ਬਾਤ ਨਹੀਂ ਹੋਈ। ਉਹ ਮੁੰਡਾ ਫਿਰ ਉੱਠ ਕੇ ਆਪਣੇ ਕਮਰੇ 'ਚ ਚਲੇ ਗਿਆ ਤੇ ਇਹ ਬਾਹਰ ਆਪਣਾ ਫੋਨ ਲੈ ਕੇ ਚਲੇ ਗਿਆ। ਗੱਲਬਾਤ ਕਹਿੰਦੇ ਜੋ ਦੱਸਿਆ ਸਾਨੂੰ ਜਿਹਨਾਂ ਮੁੰਡਿਆਂ ਦੇ ਫੋਨ ਆਇਆ, ਦੋਸਤਾਂ ਦੇ, ਵੀ ਉਹ ਆਪਣੇ ਧਿਆਨ ਨਾਲ ਆਪਣੇ ਫੋਨ ਦੇਖਦਾ ਸੀਗਾ। ਉਹ ਬੰਦੇ ਨੇ ਆਪਣੇ ਵੈਪਨ ਕੱਢਿਆ, ਉਹ ਪਤਾ ਨਹੀਂ 10 ਗੋਲੀਆਂ ਮਾਰੀਆਂ, ਪਤਾ ਨਹੀਂ ਚਾਰ ਮਾਰੀਆਂ, ਕਿੰਨੀਆਂ ਮਾਰੀਆਂ, ਕਹਿੰਦੇ ਉਹ ਜਿੰਨਾ ਖਾਲੀ ਕਰਤਾ ਜੀ, ਉਹ ਮੌਕੇ ਤੇ ਹੀ ਪੂਰਾ ਹੋ ਗਿਆ।
ਕਿੱਥੇ ਦਾ ਮੁੰਡਾ ਜਿਹਨੇ ਮਾਰੀ, ਉਹਦਾ ਨਾਂ?
ਉਹ ਇੱਦਾਂ ਕੱਟਾਂ ਦਾ ਕਹਿੰਦੇ ਆ ਜੀ।
ਅੱਛਾ, ਨਾਂ ਨਹੀਂ ਪਤਾ ਨਾ?
ਪੱਕਾ ਨਾ।
ਉਹ ਦੋਸਤ ਸੀਗਾ?
ਦੋਸਤ ਹੀ ਸੀਗੇ ਉਹ, ਪਹਿਲਾਂ ਇਕੱਠੇ ਹੀ ਰਹਿੰਦੇ ਰਹੇ ਆ।
ਇਕੱਠੇ ਰਹੇ ਆ।
ਹਾਂ, ਕੋਈ ਕਿਸੇ ਗੱਲ ਤੋਂ ਹੋ ਸਕਦਾ।
ਰੰਜਿਸ਼।
ਹਾਂ ਜੀ, ਹਾਂ ਜੀ, ਰੰਜਿਸ਼ ਉਹ ਆਹ ਗੱਲ ਹੋਈ ਆ। ਬਾਕੀ ਹਜੇ ਪਤਾ ਨਹੀਂ ਕੋਈ ਵੀ ਕਿੱਦਾਂ ਹੈਗੀ ਆ। ਗਰੀਬ ਆਦਮੀ ਆ, ਹੁਣ ਇਹਨਾਂ ਨੂੰ ਤਾਂ ਜ਼ਿਆਦਾ ਪਤਾ ਲੱਗਾ, ਇਹ ਤਾਂ ਵਿਚਾਰੇ ਉੱਦਾਂ ਹੀ ਸਾਹ ਸੁੱਤੇ ਹੋਏ ਆ।
ਸਰਕਾਰ ਤੋਂ ਅਸੀਂ ਮੰਗ ਕਰਦੇ ਵੀ ਗਰੀਬ ਆਦਮੀ ਹੈ, ਇਹਨਾਂ ਦੀ ਜਿਹੜੀ ਡੈੱਡ ਬੋਡੀ ਉਹ ਇੰਡੀਆ ਆਉਣੀ ਚਾਹੀਦੀ ਆ।
ਤੁਹਾਡੀ ਕੋਈ ਲਾਸਟ ਗੱਲ ਹੋਈ ਆ ਵੀ ਬੇਟੇ ਨਾਲ ਕਦੇ ਥੋੜੇ ਦਿਨ ਪਹਿਲਾਂ?
ਹੋਈ ਸੀਗੀ, ਥੋੜੇ ਕੁ ਦਿਨ ਪਹਿਲਾਂ ਹੀ ਹੋਈ ਸੀਗੀ।
ਕੀ ਕਹਿੰਦਾ ਸੀਗਾ?
ਹਾਂਜੀ। ਠੀਕ ਠਾਕ ਹੀ ਪੁੱਛਦਾ ਸੀ ਬਸ।
ਅੱਛਾ।
ਮੈਂ ਤਾਂ ਕੁੜੀ ਦੇ ਗਈ ਹੋ ਸੀਗੀ, ਮੈਨੂੰ ਤਾਂ ਰਾਤੀ ਪਤਾ ਲੱਗਾ 11 ਵਜੇ ਉਧਰੋਂ ਫੋਨ ਆਇਆ।
ਅੱਛਾ।
ਹਾਂਜੀ।
ਤੇ ਸ਼ੱਕ ਹੈਗੀ, ਤੁਹਾਨੂੰ ਪਤਾ ਵੀ ਬੰਦਾ ਕੌਣ ਆ ਜਿਹਨੇ ਮਾਰਿਆ ਬੰਦਾ?
ਕੀ ਪਤਾ ਭਾਜੀ, ਹੁਣ ਅਸੀਂ ਤਾਂ ਇੱਥੇ, ਸਾਨੂੰ ਕੀ ਪਤਾ।
ਠੀਕ ਨਹੀਂ, ਮੈਂ ਕਿਹਾ ਕੁਛ ਇੱਥੋਂ ਪਤਾ ਸੁਨੇਹਾ, ਕੋਈ ਸੁਨੇਹਾ ਆਇਆ ਹੋਵੇ ਵੀ
ਇਹ ਆਪਣੀ ਉੱਥੇ ਕੁੜੀ ਤੇ ਗਈ ਉਹ ਸੀਗੀ, ਪਤਾ ਨਹੀਂ।
ਹਾਂਜੀ।
ਫਲਾਣੇ ਕਿਸੇ ਨੇ ਦੱਸਿਆ ਹੋਵੇ ਜਿਹਨੇ।
ਪਤਾ ਨਹੀਂ ਸਾਨੂੰ ਤਾਂ।
ਨਹੀਂ ਨਹੀਂ।
ਅੱਛਾ, ਕੀ ਮੰਗ ਕੀ ਹੈ ਤੁਹਾਡੀ ਹੁਣ ਸਰਕਾਰ ਤੋਂ, ਕੀ ਚਾਹੁੰਦੇ ਹੋ?
ਥੋੜੀ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ, ਗਰੀਬ ਆਦਮੀ
ਉਹਨੂੰ ਫੜਿਆ ਜਾਵੇ।
ਮੁੰਡਾ ਜਿਹੜਾ ਜਿਹਨੇ ਮਾਰਿਆ ਉਹ ਫੜਿਆ
ਇਹ ਤਾਂ ਬੋਲਦੇ
ਡੈਡ ਬੋਡੀ ਲਿਆਂਦੀ ਹੈ,
ਜਾਵੇ ਤੇ ਬੋਡੀ ਸਾਡੀ ਇੱਧਰੋਂ ਮੁੰਡੇ ਦੀ ਆਉਣੀ ਚਾਹੀਦੀ ਆ।
ਬੋਡੀ ਇੱਧਰ ਹੈ ਨਾ।
ਆਉਣੀ ਚਾਹੀਦੀ ਆ।
ਠੀਕ ਆ, ਮੁੰਡਾ ਜਿਹਨੇ ਮਾਰਿਆ ਉਹਨੂੰ ਫੜਨ।
ਕਿੰਨੇ ਕੁ ਸਾਲ ਦਾ ਸੀ ਉਹ ਤਾਂ, ਉਮਰ ਕਿੰਨੀ ਕੁ ਆ ਤੁਹਾਡੇ ਹਿਸਾਬ ਨਾਲ?
ਉਹਨੂੰ 28ਵਾਂ ਲੱਗਾ ਸੀ 2 ਤਰੀਕ ਤੇ।
ਪੜ੍ਹਿਆ ਵੀ ਥੋੜ੍ਹਾ ਬਹੁਤਾ?
12 ਪੜ੍ਹੀਆਂ ਸੀ।